ਜਿਹੜਾ ਜੋੜ ਮੇਲ ਹੈ, ਇਹ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਲੋਕ ਦੁਨੀਆ ਭਰ ਚੋਂ ਨਤਮਸਤਕ ਹੋਣ ਆਉਂਦੇ ਨੇ। ਸਾਡੇ ਨਾਲ SGPC ਨੇ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਕਿ ਤੁਸੀਂ ਸਾਨੂੰ ਆਹ ਚਾਹੀਦਾ ਜਾਂ, ਪਰ ਫਿਰ ਵੀ ਅਸੀਂ ਡਿਪਟੀ ਕਮਿਸ਼ਨਰਸ ਨੂੰ ਜਿਹੜਾ ਜੋੜ ਮੇਲ ਹੈ, ਇਹ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਲੋਕ ਦੁਨੀਆ ਭਰ ਚੋਂ ਨਤਮਸਤਕ ਹੋਣ ਆਉਂਦੇ ਨੇ। ਸਾਡੇ ਨਾਲ SGPC ਨੇ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਕਿ ਤੁਸੀਂ ਸਾਨੂੰ ਆਹ ਚਾਹੀਦਾ ਜਾਂ, ਪਰ ਫਿਰ ਵੀ ਅਸੀਂ ਡਿਪਟੀ ਕਮਿਸ਼ਨਰਸ ਨੂੰ ਕੱਲ ਮੀਟਿੰਗ ਬੁਲਾਈ ਸੀ ਜਾਂ ਸਾਡੇ MLA ਸਾਹਿਬਾਨ ਨੂੰ ਕਿਹਾ ਕਿ ਜੋ ਵੀ ਉਹ ਕਹਿਣਗੇ ਅਸੀਂ ਅਵੇਲੇਬਲ ਕਰਾਵਾਂਗੇ। ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਅਸੀਂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਜਿਹੜੀਆਂ ਸਾਡੇ ਜਿਹੜੇ ਵਿਰਾਸਤ ਦੇ ਸ਼ਹੀਦ ਸ਼ਹਾਦਤਾਂ ਨੂੰ ਸਲਾਮ ਕਰਨ ਦੇ, ਉਹਨਾਂ ਨੂੰ ਸਜਦਾ ਕਰਨ ਦੇ ਜਿਹੜੇ ਪ੍ਰੋਗਰਾਮ ਨੇ, ਉਹ ਰਾਜਨੀਤੀ ਤੋਂ ਉੱਪਰ ਹੋਣੇ ਚਾਹੀਦੇ ਆ। SGPC ਨੇ ਸਾਡੇ ਨਾਲ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ, ਪਰ ਇਹ ਸਾਡਾ ਫਰਜ਼ ਹੈ ਜੋ ਅੱਜ ਅਸੀਂ ਸਾਰਾ ਇਹ ਦੱਸ ਰਹੇ ਹਾਂ, ਇਹ ਕਿਉਂਕਿ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਦੀਆਂ ਸਾਰੀਆਂ ਐਕਟੀਵਿਟੀਜ਼ ਜਾਂ ਸਾਡੇ ਪ੍ਰਬੰਧ ਨੇ। ਇਸ ਕਰਕੇ ਜੇ ਉਹ ਸਾਡੇ ਨਾਲ ਸੰਪਰਕ ਕਰਨਗੇ ਜਾਂ ਅਸੀਂ ਵੀ ਕਰ ਲਾਂਗੇ। ਕੁਝ ਵੀ ਚਾਹੀਦਾ ਹੋਇਆ, ਜੇ ਗੁਰਦੁਆਰਾ ਸਾਹਿਬ ਦੇ ਅੰਦਰ ਕੈਮਰੇ ਚਾਹੀਦੇ ਨੇ ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਵੀ ਕਿਸੇ ਕਿਸਮ ਦੀ ਕੋਈ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ ਜਾਂ ਕੋਈ ਸਹੂਲਤ ਚਾਹੀਦੀ ਹੋਈ, ਅਸੀਂ ਗਵਰਨਮੈਂਟ ਵੱਲੋਂ ਪ੍ਰੋਵਾਈਡ ਕਰਾਵਾਂਗੇ।
ਸੀਐਮ ਸਾਹਿਬ, ਤੁਸੀਂ ਖੂਨਦਾਨ ਕੈਂਪਾਂ ਦੀ ਪ੍ਰੋਵੀਜ਼ਨ ਕੀਤੀ ਜਾਊਗੀ ਕਿ ਉਹ ਤੁਹਾਡੇ ਨਾਲ ਜਾਂ ਸਰਕਾਰ ਨਾਲ
ਜਾਂ ਤਾਂ ਸਾਡੇ ਨਾਲ ਸੰਪਰਕ ਕਰਕੇ ਉਸੇ ਉਸੇ ਜਗ੍ਹਾ ਤੇ ਆ ਜਾਣ ਉਹ, ਪਰ ਕੈਂਪ ਇੱਕੋ ਜਗ੍ਹਾ ਤੇ ਹੋਊਗਾ। ਕੈਂਪ ਇਹ ਨਹੀਂ ਹੈਗਾ ਕਿ ਉੱਥੇ ਵੀ ਲੱਗਿਆ ਹੋਇਆ, ਉੱਥੇ ਵੀ ਲੱਗਿਆ ਹੋਇਆ। ਉਹਦੇ ਨਾਲ ਜ਼ਿਆਦਾ ਚਾਂਸ ਹੁੰਦੇ ਨੇ ਕਿ ਉਹ ਕੋਈ ਇਸ ਤਰ੍ਹਾਂ ਦਾ ਜਿਹੜਾ ਅਨਆਥੋਰਾਈਜ਼ਡ ਨਾ ਯੂਜ਼ ਕਰੇ। ਹਾਂਜੀ, ਉਹਨਾਂ ਨੂੰ ਇੱਕ ਪਾਰਟਿਕੂਲਰ ਇੱਕ ਜੈਕਟ ਟਾਈਪ ਕੋਈ ਖਾਲਸਾਈ ਰੰਗ ਦੀ ਜਾਂ ਕੋਈ ਇਸ ਤਰ੍ਹਾਂ ਦਾ ਇੱਕ ਰੰਗ ਦੇ ਦਾਂਗੇ ਕਿ ਉਹ ਸਫਾਈ ਵਾਲੀ ਕਰਮਚਾਰੀ ਨੇ, ਉਹ ਪਤਾ ਲੱਗ ਜੇ ਦੂਰੋਂ ਕਿ ਜੀ ਜੇ ਕਿਸੇ ਨੇ ਕੋਈ ਜਿਹੜਾ ਗਲਾਸ ਵਗੈਰਾ ਜਾਂ ਕੋਈ ਆਪਣਾ ਕੂੜਾ ਕਰਕਟ ਜੋ ਹੈ ਉਹ ਦੇਣਾ ਹੈ ਤਾਂ ਉਹਨਾਂ ਨੂੰ ਫੜਾ ਵੀ ਸਕਦੇ ਆ ਤੇ ਉਹ ਆਪ ਹੀ ਲੈ ਜਾਣਗੇ। ਇੱਕ ਮੈਂ ਹੋਰ ਬੇਨਤੀ ਕਰੂੰਗਾ, ਕਿਉਂਕਿ ਬਹੁਤ ਸਾਰੇ ਲੰਬੇ ਰਸਤੇ ਤੱਕ, ਕਿਲੋਮੀਟਰਾਂ ਤੱਕ, ਮਤਲਬ ਈਵਨ ਅਸੀਂ, ਮੇਰਾ ਪਿੰਡ ਜਿਹੜਾ ਸਤੌਜ, ਉਹ ਲਗਭਗ ਮਾਨਸਾ ਦੇ ਬਾਰਡਰ ਤੇ ਹੈ। ਉੱਥੇ ਵੀ ਅਸੀਂ ਲੰਗਰ ਲਾਉਂਦੇ ਰਹੇ ਹਾਂ ਉਸ ਵੇਲੇ ਜਦੋਂ ਛੋਟੇ ਹੁੰਦੇ ਸੀ। ਅੱਜ ਵੀ ਲੰਗਰ ਲੱਗਦਾ ਸਾਡੇ ਪਿੰਡ ਵੱਲੋਂ ਸੜਕ ਤੇ ਆ ਕੇ। ਸੋ 100, 200-200, 150-150 ਕਿਲੋਮੀਟਰ ਦੇ ਰੇਡੀਅਸ 'ਚ ਜਿਹੜੀ ਸੰਗਤ ਜਾਂਦੀ ਹੈ, ਉਹਨਾਂ ਵਾਸਤੇ ਲੰਗਰ ਲਾਉਂਦੇ ਆ ਸਾਡੇ ਜਿਹੜੇ ਲੋਕ। ਲੰਗਰ ਜਿੱਥੇ ਲਾਉਂਦੇ ਉੱਥੇ ਉਹ ਟੈਂਪਰੇਰੀ ਉਹ ਬਣਾ ਲੈਂਦੇ ਨੇ ਹੰਪ ਮਿੱਟੀ ਨਾਲ ਜਾਂ ਕੋਈ ਇਦਾਂ ਦਾ, ਕਿ ਗੱਡੀਆਂ ਵੀ ਹੌਲੀ ਚਾਣ ਉੱਥੋਂ, ਤਾਂ ਕਿ ਜਾਂ ਫਿਰ ਉਹ ਉੱਥੇ ਹੀ ਸਾਰਾ ਕੁਝ ਜਿਹੜੇ ਗਲਾਸ ਗਲੂਸ ਉੱਥੇ ਸੁੱਟ ਦਿੰਦੇ ਨੇ। ਕਿਰਪਾ ਕਰਕੇ ਇੱਕ ਤਾਂ ਉਹ ਹੰਪ ਜਿਹੜੇ ਨੇ, ਜਦੋਂ ਖਤਮ ਹੋ ਗਿਆ ਲੰਗਰ ਜਿਹੜਾ ਜਿੰਨੇ ਦਿਨ, 2 ਦਿਨ, 3 ਦਿਨ, 4 ਦਿਨ, 5 ਦਿਨ ਲਾਉਣਾ, ਉਹ ਤੋਂ ਬਾਅਦ ਉਹ ਕਲੀਅਰ ਕਰਕੇ ਜਾਣ, ਕਿਉਂਕਿ ਕਈ ਵਾਰੀ ਉਹ ਅਨਐਕਸਪੈਕਟਡ ਜਗ੍ਹਾ ਤੇ ਹੁੰਦਾ ਹੈ ਤੇ ਗੱਡੀਆਂ ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਜਿਹੜੇ ਫਸਟ ਟਾਈਮ ਲੰਘਦੇ ਨੇ ਜਾਂ ਕੋਈ, ਕਿ ਇੱਥੇ ਹੋ ਸਕਦਾ ਹੈ, ਤੇ ਉਹਦੇ ਨਾਲ ਐਕਸੀਡੈਂਟਾਂ ਦੇ ਕਾਫੀ ਕੇਸ ਹੋਏ ਨੇ। ਤੇ ਉਹ ਕਿਰਪਾ ਕਰਕੇ ਜਿਹੜੇ ਨੇ ਉਹ ਜਿਹੜੇ ਹੰਪ ਨੇ ਜਾਂ ਟੈਂਪਰੇਰੀ ਕੋਈ ਵੀ ਚੀਜ਼ ਇਹੋ ਜਿਹੀ ਜਿਹੜੀ ਟ੍ਰੈਫਿਕ ਨੂੰ ਹੌਲੀ ਕਰਨ ਵਾਸਤੇ, ਜਾਂ ਕੋਈ ਬੈਰੀਕੇਡ ਵਗੈਰਾ ਲਾ ਲੇ ਜਾਂ ਕੋਈ ਲੱਕੜਾਂ ਵਗੈਰਾ ਵੀ ਸੁੱਟ ਲੈਂਦੇ ਆ ਇਦਾਂ ਕਿ ਥੋੜਾ ਜਿਹਾ ਹੌਲੀ ਹੋ ਜਾਣਗੇ, ਉਹ ਕਲੀਅਰ ਕਰਕੇ ਜਾਣ। ਨੰਬਰ ਇਹ ਸੋਸ਼ਲੀ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਇਹ ਜੋੜ ਮੇਲ ਜਿਹੜਾ ਨਾ, ਇਹ ਚ ਆਪਾਂ ਇਹਨੂੰ ਸ਼ੋਕ ਸਭਾ ਕਹਿੰਦੇ ਆ। ਮੈਨੂੰ ਯਾਦ ਹੈ ਮੇਰੇ ਦਾਦਾ ਦਾਦੀ ਇਹਨਾਂ 21 ਤਰੀਕ ਤੋਂ, 21 ਦਸੰਬਰ ਨੂੰ ਕਿਲਾ ਛੱਡਿਆ ਸੀਗਾ ਗੁਰੂ ਸਾਹਿਬ ਨੇ, ਤੇ ਇਹਨਾਂ ਦਿਨਾਂ ਦੇ ਵਿੱਚ ਉਹ ਮੰਜੇ ਤੇ ਨਹੀਂ ਸੌਂਦੇ ਸੀ, ਥੱਲੇ ਧਰਤੀ ਤੇ ਦਰੀਆਂ ਵਿਛਾ ਕੇ ਸੌਂਦੇ ਸੀ, ਕਿਉਂਕਿ ਅਫਸੋਸ ਦੇ ਦਿਨ ਨੇ ਇਹ। ਤਾਂ ਕਿਰਪਾ ਕਰਕੇ ਇਹਨੂੰ ਹੁੱਲੜਬਾਜ਼ੀ ਦੇ ਦਿਨ ਨਾ ਬਣਾਏ ਜਾਣ। ਵੱਡੇ ਵੱਡੇ ਸਾਊਂਡ ਲਾ ਕੇ, ਵੱਡੇ ਵੱਡੇ ਟਰੈਕਟਰ ਭਜਾ ਕੇ, ਇੱਕ ਦੂਜੇ ਨਾਲ ਰੇਸਾਂ ਲਾ ਕੇ ਆਪਾਂ ਮਤਲਬ ਆਪਣੇ ਹੀ ਜਲੂਸ ਕੱਢਦੇ ਹਾਂ ਕਿ ਇਹ ਸ਼ੋਕ ਦੇ, ਅਫਸੋਸ ਦੇ ਜਿਹੜੇ ਦਿਨ ਨੇ, ਉਹਨਾਂ ਨੂੰ ਆਪਾਂ ਕੋਈ ਐਂਟਰਟੇਨਮੈਂਟ ਜਾਂ ਕੋਈ ਹੁੱਲੜਬਾਜ਼ੀ ਦਾ ਜ਼ਰੀਆ ਨਾ ਬਣਾਈਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਓ ਜੀ ਸਦਕੇ ਆਓ, ਜਿੱਥੋਂ ਮਰਜ਼ੀ ਆਓ, ਟਰਾਲੀਆਂ ਲੋਕ ਫ੍ਰੀ ਚ ਡਿਊਟੀਆਂ ਲਾਉਂਦੇ ਆ, ਪਰ ਜਦੋਂ ਦੇਖਦੇ ਆ ਕਿ ਉੱਚੀ ਉੱਚੀ ਸਾਊਂਡ ਚੱਲ ਰਹੀ ਹੈ ਤੇ ਟਰੈਕਟਰ ਇੱਕ ਦੂਜੇ ਨਾਲ ਮੁਕਾਬਲੇ ਕਰ ਰਹੇ ਨੇ, ਪਿੱਛੇ ਇੰਨੀਆਂ ਸ਼ਰਧਾਲੂਆਂ ਦੀਆਂ ਭਰੀਆਂ ਹੋਈਆਂ ਟਰਾਲੀਆਂ ਹੁੰਦੀਆਂ ਨੇ, ਤਾਂ ਕਈ ਵਾਰੀ ਐਦਾਂ ਦੇ ਹੈਪਨ ਵੀ ਹੋ ਜਾਂਦੇ ਨੇ ਜਿਹੜੇ ਨਹੀਂ ਹੋਣੇ ਚਾਹੀਦੇ। ਸੋ ਮੇਰੇ ਵੱਲੋਂ ਇਹ ਸੋਸ਼ਲੀ, ਸਮਾਜਿਕ ਬੇਨਤੀ ਮੇਰੇ ਵੱਲੋਂ ਹੱਥ ਬੰਨ੍ਹ ਕੇ।
ਜਿਹੜੇ ਲੋਕ ਬਹੁਤ ਕੁਝ ਵੀ ਹੋ ਸਕਦਾ।
ਸਾਡੇ ਕੋਲੇ ਪਿਛਲੀ ਵਾਰ ਤਾਂ ਕੋਈ ਇਦਾਂ ਦਾ ਰਿਕਾਰਡ ਹੈ ਨਹੀਂਗਾ ਕਿ ਕੋਈ ਵੈਪਨ ਉੱਥੇ ਯੂਜ਼ ਹੋਇਆ ਹੋਵੇ। ਕੋਈ ਸਫੈਦ ਖੂਨ ਵਾਲਾ ਹੀ ਬੰਦਾ ਹੋਊਗਾ ਜਾਂ ਪੱਥਰ ਦਿਲੀ ਹੋਊਗਾ ਜਿਹੜਾ ਇਹੋ ਜਿਹੇ ਫੰਕਸ਼ਨ 'ਚ ਕੋਈ ਇਸ ਤਰ੍ਹਾਂ ਦੀ ਜਿਹੜੀ ਹੈ ਚੀਜ਼ ਲੈ ਕੇ ਆਊਗਾ। ਪਰ ਫਿਰ ਵੀ ਜਿਹੜੇ 17 18 ਜਗ੍ਹਾ ਤੇ ਨਾਕੇ ਨੇ, ਅਸੀਂ ਤਲਾਸ਼ੀ ਨਹੀਂ ਲੈਣਾ ਚਾਹੁੰਦੇ, ਸ਼ਰਧਾਲੂਆਂ ਦੀ ਕਾਹਦੀ ਤਲਾਸ਼ੀ ਲੈਣੀ ਹੈ? ਪਰ ਫਿਰ ਵੀ ਬੇਨਤੀ ਕਰ ਦਿੰਦੇ ਆਪਾਂ ਕਿ ਜੀ ਕੋਈ ਉੱਥੇ ਇਸ ਤਰ੍ਹਾਂ ਦਾ ਵੈਪਨ ਲੈ ਕੇ ਆਉਣ ਦੀ, ਚਾਹੇ ਲਾਇਸੈਂਸੀ ਹੋਵੇ, ਨਾ ਲੈ ਕੇ ਆਉਣ, ਕਿਉਂਕਿ ਅਬ ਸ਼ਰਧਾ ਨੂੰ ਆਉਣਾ ਹੈ, ਮੱਥਾ ਟੇਕਣ ਆਉਣਾ ਹੈ, ਆਓ ਮੱਥਾ ਟੇਕੋ। ਤੇ
ਟਾਈਮ ਪੀਰੀਅਡ ਕੀ ਰਹੇਗਾ? ਟਾਈਮ ਪੀਰੀਅਡ ਕੀ ਰਹੇਗਾ ਜੀ ਇਹ ਸਾਰੇ ਇੰਤਜ਼ਾਮਾਂ ਦਾ? ਕਿਉਂਕਿ 3 ਦਿਨ
ਸਾਡੇ ਵੱਲ ਤਾਂ ਹੁਣ ਹੀ ਸ਼ੁਰੂ ਹੋ ਗਏ ਜੀ, ਜਿਵੇਂ ਟਾਵਰ ਤਾਂ ਲੱਗ ਗਏ ਜੀ ਮੋਬਾਈਲ ਦੇ, ਹਨਾ, ਤੇ ਸਫਾਈਆਂ ਚੱਲ ਰਹੀਆਂ ਨੇ ਜਿਹੜੀਆਂ ਸੀਵਰੇਜ ਚੋਕ ਹੋ ਜਾਂਦਾ ਕਈ ਵਾਰੀ, ਅਸੀਂ ਉਹ ਲੁਧਿਆਣੇ ਤੋਂ ਜਾਂ ਫਤਿਹਗੜ੍ਹ ਸਾਹਿਬ ਤੋਂ, ਇਧਰੋਂ ਪਟਿਆਲੇ ਤੋਂ, ਮੰਡੀ ਗੋਬਿੰਦਗੜ੍ਹ ਸਾਹਿਬ ਤੋਂ ਅਸੀਂ ਮਸ਼ੀਨਾਂ ਵੀ ਮੰਗਾਈਆਂ ਹੋਈਆਂ ਨੇ ਤੇ ਨਾਲ ਦੀ ਨਾਲ ਉਹ ਸੀਵਰੇਜ ਨੂੰ ਵੀ ਕਲੀਅਰ ਕਰਦੇ ਰਹਿਣਗੇ। ਸੋ ਸਾਡੇ ਵੱਲੋਂ ਔਨ ਹੈ ਜੀ।
ਮਾਨ ਸਾਹਿਬ, ਬਹੁਤ ਵੱਡੀ
ਨਹੀਂ, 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 ਉਹ ਨਹੀਂ, ਨਹੀਂ, ਇਹ ਜਿਹੜੀਆਂ ਸ਼ਟਲ ਬੱਸਾਂ ਨੇ ਨਾ ਤੇ ਈ ਰਿਕਸ਼ੇ ਨੇ, ਇਹ ਸਿਰਫ ਮੇਲੇ ਵਾਲੀ ਜਗ੍ਹਾ ਤੇ ਪਹੁੰਚੇ ਹੋਏ ਲੋਕਾਂ ਨੂੰ ਗੁਰਦੁਆਰਾ ਸਾਹਿਬ ਵਾਸਤੇ, ਕਿਉਂਕਿ ਅਸੀਂ ਉਹਨੂੰ ਨੋ ਵੀਆਈਪੀ ਜ਼ੋਨ ਡਿਕਲੇਅਰ ਕਰਤਾ। ਪਹਿਲਾਂ ਕੀ ਹੁੰਦਾ ਸੀਗਾ ਜੀ, ਵੀਆਈਪੀ ਦੀਆਂ ਗੱਡੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਜਾਂਦੀਆਂ ਨੇ, ਉਹਨਾਂ ਕਰਕੇ ਬਹੁਤ ਸਾਰਾ ਜਾਮ ਲੱਗ ਜਾਂਦਾ ਸੀ। ਨੋ ਵੀਆਈਪੀ ਜ਼ੋਨ ਅਸੀਂ ਪਾਸ ਨਹੀਂ ਜਾਰੀ ਕਰਦੇ ਹੁਣ ਕਿ ਉਹ ਸ਼ਰਧਾਲੂਆਂ ਵਿੱਚ ਦੀ ਗੱਡੀਆਂ ਨਹੀਂ ਲੰਘਣਗੀਆਂ। ਹਾਂ, ਜਿਹੜੀਆਂ ਆਥੋਰਾਈਜ਼ ਬੱਸਾਂ ਨੇ ਜਾਂ ਈ ਰਿਕਸ਼ੇ ਨੇ, ਉਹ ਚੱਲਦੇ ਫਿਰਦੇ ਰਹਿਣਗੇ। ਇਹ ਸਿਰਫ ਉਹ ਮੇਲੇ ਵਾਲੇ ਜਿੱਥੇ ਤੁਹਾਡੀ ਪਾਰਕਿੰਗ ਹੈ, ਫਰਜ਼ ਕਰ ਲਓ ਤੁਹਾਡੀ ਪਟਿਆਲਾ ਸਰਹੰਦ ਰੋਡ ਤੇ ਜਿਹੜਾ ਹੈਗਾ ਜਾਂ ਸਾਧੂਪੁਰ ਵਾਲੇ ਫਾਟਕ ਕੋਲੇ ਜਾਂ ਮਾਧੋਪੁਰ ਵਾਲੇ ਮੋੜ ਤੇ, ਜਾਂ ਫਿਰ ਉਧਰੋਂ ਤੁਹਾਡਾ ਤੁਸੀਂ ਇਧਰੋਂ ਚੁੰਨੀ ਲਾਂਡਰਾ ਵੱਲੋਂ ਜਾ ਰਹੇ ਹੋ ਤਾਂ ਕਿਤੇ ਤੁਹਾਡਾ ਪਾਰਕਿੰਗ ਹੈ, ਉੱਥੋਂ ਬੱਸਾਂ ਜਿਹੜੀਆਂ ਜਾਂ ਰਿਕਸ਼ੇ ਉਹ ਤੁਹਾਨੂੰ ਗੁਰਦੁਆਰਾ ਸਾਹਿਬ ਤੱਕ ਲੈ ਕੇ ਜਾਣਗੇ। ਫਿਰ ਜਿੱਥੇ ਵੀ ਤੁਸੀਂ ਜਾਣਾ ਤੁਸੀਂ ਜਾ ਸਕਦੇ ਹੋ, ਫ੍ਰੀ ਚ ਹੈ। ਤੇ ਇਹ ਜੇ SGPC ਸਾਨੂੰ ਇਹ ਕਰੇ, ਕਹੇ ਕਿ ਹਾਂ ਸਾਨੂੰ ਹੋਰ ਵੀ ਚਾਹੀਦੀਆਂ ਬੱਸਾਂ ਜਾਂ ਵਹੀਕਲ ਚਾਹੀਦੇ, ਅਸੀਂ ਪ੍ਰੋਵਾਈਡ ਕਰਾ ਦਾਂਗੇ। ਗੁਰੂ ਸਾਹਿਬ ਦੇ ਐਡੀ ਵੱਡੀ ਸ਼ਹਾਦਤ ਦੇ ਮੂਹਰੇ ਆ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ ਜੀ। ਵੈਸੇ ਉੱਥੇ ਹੈ ਨਹੀਂ ਕੋਈ ਇਦਾਂ ਦਾ, ਅਸੀਂ ਪਤਾ ਕੀਤਾ ਨਹੀਂ। ਅਸੀਂ ਦੇਖੋ ਤਿੰਨ ਸ਼ਹਿਰ ਜਿਹੜੇ ਨੇ ਡਿਕਲੇਅਰ ਕਰਤੇ, ਠੀਕ ਹੈ ਨਾ? ਸੋ ਬੜਾ ਲੋਕਾਂ ਨੇ ਪੂਰੀ ਦੁਨੀਆ ਦੇ ਵਿੱਚ ਉਹਦਾ welcome ਕੀਤਾ ਤੇ ਨੋਟੀਫਿਕੇਸ਼ਨ ਕੱਲ ਜਾਰੀ ਹੋ ਗਿਆ, ਹੈਨਾ? ਤੇ ਅੰਮ੍ਰਿਤਸਰ, ਓਲਡ ਅੰਮ੍ਰਿਤਸਰ ਕਹਿੰਦੇ ਜਿਹਨੂੰ, ਤਲਵੰਡੀ ਸਾਬੋ ਤੇ ਸ਼੍ਰੀ ਅਨੰਦਪੁਰ ਸਾਹਿਬ, ਤੇ ਉੱਥੇ ਅਸੀਂ ਸਾਰਾ ਇੰਪਲੀਮੈਂਟ ਕਰਾਂਗੇ। ਲੋਕਾਂ ਨੇ ਵੀ ਕੋਈ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹਨਾਂ ਨੂੰ ਵੀ ਅਸੀਂ ਰੀਲੋਕੇਟ ਕਰਾਂਗੇ ਕਿਤੇ ਨਾ ਕਿਤੇ ਹੋਰ, ਜਿਹੜਾ ਕੋਈ ਹੋਰ ਬਿਜ਼ਨਸ ਕਰਨਾ ਚਾਹੁੰਦੇ, ਕੰਮਕਾਰ ਕਰਨਾ ਚਾਹੁੰਦੇ, ਕਿਉਂਕਿ ਅਸੀਂ ਕਿਸੇ ਦਾ ਰੋਜ਼ਗਾਰ ਨਹੀਂ ਖੋਣਾ ਚਾਹੁੰਦੇ। ਸੋ ਇਹ ਹੋਊਗਾ, ਪਰ ਉਸ ਇਲਾਕੇ 'ਚ ਇਦਾਂ ਦਾ ਕੁਝ ਹੋਇਆ ਨਹੀਂ ਜੀ। ਦੇਖੋ ਜੀ, ਹੁਣ ਇਹ ਤਾਂ SGPC ਕਿਹਨੂੰ ਕਿਹਨੂੰ ਵੀਆਈਪੀ ਸਮਝਦੇ ਆ, ਇਹ ਤੇ ਡਿਪੈਂਡ ਕਰਦਾ ਜੀ। ਮੈਂ ਇੱਕ ਮਿੰਟ, ਮੈਂ ਜਿੰਨੀ ਵਾਰ ਗਿਆ ਮੱਥਾ ਟੇਕਣ, ਹੈਨਾ, ਮੈਂ ਅਰਲੀ ਮਾਰਨਿੰਗ 5, 5:30 ਵਜੇ ਚੱਲ ਜਾਂਦਾ। ਚਲੋ ਪ੍ਰੋਟੋਕਾਲ ਹੈ, ਨਹੀਂ ਉਹ ਜਾਣ ਦਿੰਦੇ ਬਿਨਾਂ ਸਿਕਿਉਰਿਟੀ ਤੋਂ, ਪਰ ਜਦੋਂ ਅਰਲੀ ਮਾਰਨਿੰਗ 5, 5:30 ਵਜੇ ਜਾਂਦੇ ਹਾਂ, ਕੋਈ ਬੰਦਾ ਡਿਸਟਰਬ ਨਹੀਂ ਹੁੰਦਾ। ਮੈਂ ਨਹੀਂ ਚਾਹੁੰਦਾ ਕਿ ਸੰਗਤ ਉਹਦੇ ਕਰਕੇ ਡਿਸਟਰਬ ਹੋਵੇ ਕਿ ਰੋਕ ਲਓ ਜੀ, ਇੱਧਰੋਂ ਵੀਆਈਪੀ ਲੰਘ ਰਿਹਾ ਫਲਾਨਾ। ਸੋ ਅਸੀਂ ਮੱਥਾ ਟੇਕ ਕੇ ਵਾਪਸ ਆਏ ਨੇ। ਸ਼ਰਧਾ ਨੂੰ ਜਾਣਾ ਜੀ ਉੱਥੇ, ਉੱਥੇ ਕੋਈ ਦਿਖਾਵੇ ਵਾਸਤੇ ਜਾਂ ਕੋਈ ਫੋਟੋ ਖਿਚਾਉਣ ਥੋੜੀ ਜਾਣਾ। ਜੇ ਮੈਂ ਬੋਲ ਪਿਆ ਜੀ, ਕਹਿਣਗੇ ਧਰਮ 'ਚ ਦਖਲ ਦਿੰਦਾ ਜੀ। ਠੀਕ ਹੈ ਜੀ, ਇਹ ਤਾਂ ਹੁਣ ਉਹਨਾਂ ਨੇ ਦੇਖੋ ਤਰੀਕਾਂ ਤਾਂ ਉਹਨਾਂ ਨੇ ਡਿਕਲੇਅਰ ਕਰਨੀ ਹੈ, ਨਾਨਕਸ਼ਾਹੀ ਕੈਲੰਡਰ ਹੈ ਜਾਂ ਕਿਵੇਂ ਵੀ ਉਹ, ਜਾਂ ਪੋਹ ਦੇ ਹਿਸਾਬ ਨਾਲ ਕਰਦੇ ਆ, ਹੈਨਾ, ਤੇ ਕਿਵੇਂ ਵੀ ਉਹ ਕਰਦੇ ਆ। ਪਰ ਜੇ 27 ਨੂੰ ਹੈ ਤਾਂ 27 ਨੂੰ ਸਵੇਰੇ ਗੁਰੂ ਸਾਹਿਬ ਦਾ ਗੁਰਪੁਰਬ ਦਾ ਅਰਦਾਸ ਕਰਕੇ ਉਸ ਤੋਂ ਬਾਅਦ ਉਹ ਜਿਹੜਾ ਹੈ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਿਵਸ ਮਨਾ ਲਾਂਗੇ। ਪਰ ਮੈਂ ਇਹਦੇ ਚ ਮੈਂ ਤਾਂ ਹੁਣ ਸਰਕਾਰ ਵੱਲੋਂ ਤਾਂ ਇਹ ਡੇਟਾਂ ਡਿਸਾਈਡ ਨਹੀਂ ਹੁੰਦੀਆਂ, ਠੀਕ ਹੈ ਨਾ? ਸੋ ਇਹ ਤਾਂ ਉਹ ਸਾਡੀਆਂ ਧਾਰਮਿਕ ਸੰਸਥਾਵਾਂ ਜਾਂ ਸਾਡੇ ਜਿਹੜੇ ਗੁਣੀ ਗਿਆਨੀ ਲੋਕ ਨੇ ਧਰਮ ਦੇ, ਹੈਨਾ, ਉਹਨਾਂ ਨੂੰ ਮਿਲ ਬਹਿ ਕੇ ਫੈਸਲਾ ਕੀਤਾ ਹੋਊਗਾ ਤਾਂ ਸਹੀ ਕੀਤਾ ਹੋਊਗਾ ਜੀ। ਦੇਖੋ ਜੀ, ਰੇਲਵੇ ਸਟੇਸ਼ਨਾਂ ਦੇ ਨਾਮ ਬਦਲਤੇ, ਸ਼ਹਿਰਾਂ ਦੇ ਨਾਮ ਬਦਲਤੇ, ਤਾਂ ਬਸ ਹੁਣ ਮੁਲਕ ਦਾ ਹੀ ਨਾਮ ਰਹਿ ਗਿਆ ਇੱਕ। ਮੈਨੂੰ ਡਰ ਹੈ ਵੀ ਇਹਦਾ ਨਾਂ ਨਾ ਕਿਤੇ ਦੀਨ ਦਿਆਲ ਉਪਾਧਿਆਇ ਨਗਰ ਰੱਖ ਦੇਣ। ਕੰਮ ਕਰਨ ਨਾਲ ਬਦਲਾਅ ਹੋਊਗਾ ਜੀ, ਨਾਮ ਬਦਲਣਾ ਬਦਲਾਅ ਨਹੀਂ ਹੋਊਗਾ। ਲੋ ਐਂ ਕਰਦਾ, ਕਿਹਨਾਂ ਨੇ ਪੁੱਛਿਆ ਸਵਾਲ ਇਹ ਹੈ? ਕਰਨ, ਤੇਰਾ ਨਾਂ ਅੱਜ ਤੋਂ ਅਮਿਤਾਭ ਬੱਚਨ ਹੈ, ਤੂੰ ਬਣ ਜਾਏਗਾ ਅਮਿਤਾਭ ਬੱਚਨ? ਤੂੰ ਅਮਿਤਾਭ ਬੱਚਨ ਬਣ ਜਾਏਗਾ ਜਦ ਤੇਰਾ ਨਾਂ ਸ਼ਾਹਰੁਖ ਖਾਨ ਰੱਖ ਦਿੰਦੇ ਆ? ਬਾਹਰ ਜਦੋਂ ਨਿਕਲੇਗਾ ਫਿਰ ਭੀੜ ਹੋ ਜੂ ਉਨੀ ਜਿੰਨੀ ਸ਼ਾਹਰੁਖ ਖਾਨ ਦੇ ਆਲੇ ਦੁਆਲੇ ਹੁੰਦੀ ਹੈ। ਤੇਰਾ ਨਾਮ ਮੈਸੀ ਰੱਖ ਦਿੰਦੇ ਆ, ਆ ਜਾਣਗੇ ਫਿਰ ਲੋਕ ਚੰਡੀਗੜ੍ਹ ਦੇ ਤੈਨੂੰ ਦੇਖਣ। ਨਾਂ ਨਾਲ ਕੀ ਹੈ? ਨਾਂ ਬਦਲ ਤੋਂ ਗੁਣਾਂ ਨਾਲ ਹੁੰਦਾ ਜੀ ਕੰਮ। ਕੰਮ ਕਰੋ, ਚਾਹੇ ਉਹਨੂੰ ਪ੍ਰਯਾਗਰਾਜ ਕਹਿ ਲਓ, ਚਾਹੇ ਇਲਾਹਾਬਾਦ ਕਹਿ ਲਓ, ਹੈ ਜੀ, ਕੰਮ ਕੰਮ ਹੋਣਾ ਚਾਹੀਦਾ। ਲੋਕ ਉਹਦੇ ਨਾਲ ਲੋਕਾਂ ਨੂੰ ਕੀ ਫਰਕ ਪਿਆ ਜੀ? ਹੈ ਜੀ, ਕਰੀ ਜਾਣ। ਦੇਖੋ, ਜਿਹੜੇ ਮਨਰੇਗਾ ਦੇ ਦਿਹਾੜੀਦਾਰ ਨੇ, ਜਿਹੜਾ ਮਰਜ਼ੀ ਨਾਮ ਰੱਖ ਲਓ, ਕਹਿੰਦੇ ਪਰ ਸਾਨੂੰ ਦਿਹਾੜੀ ਦੇ ਦਿਓ। 150 ਦਿਨ ਪੂਰੇ ਕਰ ਦਿਓ ਜੀ ਤੇ ਦਿਹਾੜੀ ਸਹੀ ਬੰਦਿਆਂ ਨੂੰ ਮਿਲੇ। ਕੱਚੇ ਰਜਿਸਟਰ ਲਾ ਕੇ ਕੰਮ ਕਿਸੇ ਹੋਰ ਬਜ਼ੁਰਗਾਂ ਤੋਂ ਕਰਾ ਲੈਂਦੇ ਨੇ, ਬੁੜੀਆਂ ਤੋਂ, ਮਾਵਾਂ ਤੋਂ ਸਾਡੀਆਂ ਤੋਂ, ਤੇ ਪੈਸੇ ਕਿਸੇ ਹੋਰ ਨੂੰ ਮਿਲ ਜਾਂਦੇ ਨੇ, ਕੱਚੇ ਰਜਿਸਟਰ ਤੇ ਅੰਗੂਠੇ ਲਵਾ ਲੈਂਦੇ ਨੇ ਉਹ ਸੈਕਟਰੀ ਜਿਹੜੇ ਨਰੇਗਾ ਮਨਰੇਗਾ ਤੇ। ਅਸੀਂ ਬਹੁਤ ਸਮ ਜਗ੍ਹਾ ਤੇ ਅਸੀਂ ਸੋਧਿਆ ਇਹ ਕੰਮ।
महात्मा गांधी को हटाने, उनका नाम हटाने को लेकर ये कहानी कही है।
ਹਾਂਜੀ।
नाम को हटाने की कोशिश की।
ਨਹੀਂ, ਨਾਮ ਪਤਾ ਕੀ ਹੈ, ਅਹਿਮਦਾਬਾਦ ਵਾਲੇ ਸਟੇਡੀਅਮ ਦਾ ਨਾਂ ਹੀ ਨਰਿੰਦਰ ਮੋਦੀ ਸਟੇਡੀਅਮ ਰੱਖਤਾ ਜੀ, ਠੀਕ ਹੈ ਨਾ? ਜੇ ਤੁਸੀਂ ਲੋਕਾਂ ਲਈ ਕੋਈ ਕੰਮ ਕਰੋਗੇ ਤਾਂ ਲੋਕ ਨਾ ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਚੌਂਕਾਂ 'ਚ ਬੁੱਤ ਲਾਉਣਗੇ, ਨਹੀਂ ਤਾਂ ਫਿਰ ਖੇਤਾਂ 'ਚ ਬੁੱਤ ਲਾਉਣੇ ਪੈਂਦੇ ਆ।
कल मोहाली में जो कबड्डी प्लेयर को गोली लगी है, उससे लोगों के बीच में काफी डर है। कैसे इसको आप देखते हैं?
ਹੈ ਜੀ।
कल मोहाली में जो कबड्डी प्लेयर को गोली लगी है, डेथ हो गई है, लोग भी इससे काफी डरे हुए हैं, लॉ एंड ऑर्डर पे बहुत सवाल उठ रहे हैं। क्या कहना चाहेंगे इस पर, किस तरह?
ਦੇਖੋ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟ ਨਹੀਂ, ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਹਾਂ ਅਸੀਂ, ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ। ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਬੀਜੇ ਹੋਏ ਨੇ, ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ। ਉਹ ਤੋਂ ਬਾਅਦ ਚ ਹੁਣ ਗਾਹਾਂ ਉਹਨਾਂ ਦੀਆਂ ਆਪਸ ਚ ਦੁਸ਼ਮਣੀਆਂ ਹੋ ਗਈਆਂ, ਉਹ ਕਿਤੇ ਆ ਜਾਂਦੇ ਨੇ। ਕਬੱਡੀ ਦੇ ਵਿੱਚ ਇਕੱਲਾ ਇੱਥੇ ਨਹੀਂ, ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ। ਸੋ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਹਾਂ ਕਿ ਸ਼ਾਂਤੀ, ਸੁੱਖ ਸ਼ਾਂਤੀ ਨਾਲ ਪੰਜਾਬ ਰਹੇ, ਪਰ ਹੁਣ ਕੀ ਕਿਸੇ ਦਾ ਨਹੀਂ ਨਹੀਂ, ਅਸੀਂ ਆਪਣੇ ਵੱਲੋਂ ਜੀ ਕਰੋ।
ਕਿ ਕੁਝ ਕੰਡੀਸ਼ਨਸ ਬਣਾਈਆਂ ਜਾਣਗੀਆਂ ਜਾਂ ਫਿਰ
ਨਹੀਂ, ਅਸੀਂ ਸਾਰਾ ਕਲੋਜ਼ਲੀ ਮੋਨੀਟਰ ਕਰ ਰਹੇ ਹਾਂ। ਕੁਝ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਨਹੀਂ ਦੱਸ ਸਕਦੇ ਤੁਹਾਨੂੰ, ਕਿਉਂਕਿ ਸਿਕਿਉਰਿਟੀ ਨਾਲ ਰਿਲੇਟਡ ਨੇ, ਪਰ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡ ਮੈਪ ਇਸ ਗੱਲ ਦਾ ਦੇਵਾਂਗੇ, ਕਿੱਥੇ ਕਿੱਥੇ ਜ਼ਿਆਦਾ ਘਟਨਾਵਾਂ ਹੋ ਰਹੀਆਂ ਨੇ, ਐਨਾਲਿਸਿਸ ਕਰਕੇ ਕੌਣ ਕੌਣ ਉਹ 'ਚ ਇਨਵੋਲਵਮੈਂਟ ਹੈ, ਕਿਹਦੀ ਇਨਵੋਲਵਮੈਂਟ ਹੈ, ਕਿਹੜੇ ਕੰਟਰੀਜ਼ ਦੇ ਜਿਹੜੇ ਜ਼ਿਆਦਾਤਰ ਫੋਨ ਆਉਂਦੇ ਨੇ ਜਾਂ ਵਟਐਵਰ ਜੋ ਵੀ ਇਹ ਕਰਦੇ ਨੇ। ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਔਰ ਮੈਂ ਫੇਰ ਕਹਿ ਦਿੰਦਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਲੁੱਟਾਂ ਖੋਹਾਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਵਾਂ ਦੀਆਂ ਗੋਦੀਆਂ 'ਚ ਸੌਂ ਜਾਓਗੇ। ਉਹਦਾ ਜਵਾਬ ਤਾਂ ਜ਼ਰੂਰ ਮਿਲੂਗਾ, ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ 'ਚੋਂ ਹਰ ਰੋਜ਼ ਜਿਹੜੀ ਹੈ ਉਚਰੀ ਜਾਂਦੀ ਹੈ, ਤੇ ਅਸੀਂ ਸ਼ਾਂਤੀ ਪਸੰਦ ਲੋਕ ਹਾਂ, ਪਰ ਜੇ ਸਾਡੀ ਕੋਈ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤ ਐਕਸ਼ਨ ਵੀ ਹੋਣਗੇ।